ਜਲੰਧਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਜਲੰਧਰ ਦੇ ਵਿੱਚ ਅੱਜ ਫੌਜੀ ਜਵਾਨ ਲੈਫਟੀਨੈਂਟ ਕਰਨਲ ਕਰਨਵੀਰ ਸਿੰਘ ਨੂੰ ਸਲਾਮੀ ਦੇ ਕੇ ਅੰਤਿਮ ਵਿਦਾਈ ਦਿੱਤੀ ਗਈ ਹੈ। ਦੱਸ ਦਈਏ ਕਿ 2015 ਦੇ ਵਿੱਚ ਕਸ਼ਮੀਰ ਘਾਟੀ 'ਚ ਆਪਰੇਸ਼ਨ ਦੇ ਦੌਰਾਨ ਗੋਲੀ ਲੱਗੀ ਸੀ, ਜਿਸ ਦੇ ਚੱਲਦਿਆਂ ਉਹ ਕੋਮਾ ਦੇ ਵਿੱਚ ਚਲੇ ਗਏ ਸੀ ਅਤੇ ਉਹਨਾਂ ਦਾ ਇਲਾਜ ਜਲੰਧਰ ਦੇ ਆਰਮੀ ਹਸਪਤਾਲ ਵਿੱਚ ਚੱਲ ਰਿਹਾ ਸੀ। ਇੱਥੇ ਵੀ ਦੱਸ ਦਈਏ ਕਿ 24 ਦਸੰਬਰ 2023 ਨੂੰ ਉਹਨਾਂ ਨੇ ਜ਼ਿੰਦਗੀ ਤੋਂ ਜੰਗ ਹਾਰੀ ਹੈ, ਜਿਸ ਦੇ ਚੱਲਦਿਆਂ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਉਧਰ ਇਸ ਬਾਬਤ ਜਿੱਥੇ ਸੈਨਿਕ ਸਨਮਾਨ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ, ਤਾਂ ਉੱਥੇ ਹੀ ਉਹਨਾਂ ਦੀ ਬੇਟੀ ਗੁਰਨੀਤ ਕੌਰ ਨੇ ਆਪਣੇ ਪਿਤਾ ਨੂੰ ਵੀ ਨਮ ਅੱਖਾਂ ਦੇ ਨਾਲ ਯਾਦ ਕੀਤਾ ਹੈ।
ਬਸ ਆਪ ਛੋੜ।
I'm proud of you, Karan. You fought till your last breath. We did whatever we could. We'll miss you. Be in peace with Baba Ji. Thank you.
Madam, ਬੜਾ ਔਖਾ ਹੁੰਦਾ, ਤੁਸੀਂ 8 ਸਾਲ ਵੀ ਇੱਕ ਬਹੁਤ ਵੱਡਾ ਸੰਘਰਸ਼ ਝੱਲਿਆ, ਕੋਈ ਕਹਿ ਸਕਦੇ ਛੋਟੀ ਗੱਲ ਨਹੀਂ ਹੈਗੀ, ਤੇ ਉਸ ਤੋਂ ਬਾਅਦ ਕਹਿ ਸਕਦੇ ਕਿ ਜ਼ਿੰਦਗੀ ਦੀ ਜੰਗ ਲੜੀ ਤੇ ਹੁਣ ਹਾਰ ਗਏ। ਕਿੱਦਾਂ ਦੀਆਂ ਮੂਮੈਂਟਸ ਰਹੀਆਂ, ਚੀਜ਼ਾਂ ਰਹੀਆਂ, ਯਾਦਾਂ ਰਹੀਆਂ ਤੁਹਾਡੀਆਂ ਇਹਨਾਂ ਨਾਲ?
ਏਦਾਂ ਲੱਗਦਾ ਜਿੱਦਾਂ ਦੋ ਲਾਈਫ ਸੀਗੀ, ਇੱਕ ਪਹਿਲਾਂ ਸੀ, 8 ਸਾਲ ਵਾਲੀ ਅਲੱਗ ਸੀ, ਅੱਜ ਉਹ ਵੀ ਖਤਮ ਹੋ ਗਈ। I can't explain ਕਿ ਅਸੀਂ ਕੀ ਕੀ ਫੇਸ ਕੀਤਾ। ਹੋਪ ਸੀ ਠੀਕ ਹੋ ਜਾਣਗੇ, ਬਟ ਨਹੀਂ। We are proud of him.
Thank you so much for all. Thank you so much. You have all shown your concern, shared my grief. Thank you very much. I am very proud of my son. He has done his duty, fought with his injuries, and ultimately it was God's will which has taken place, which has happened.
Sir, ਇਹ ਕਿੰਨੇ ਸਾਲ ਤੋਂ ਕੋਮਾ ਦੇ ਵਿੱਚ ਨੇ?
ਹੀ ਉਹ ਕੋਮਾ ਦੇ ਤੇ ਪਿਛਲੇ 8 ਸਾਲ 1 ਮਹੀਨਾ ਤੇ 1 ਦਿਨ ਰਿਹਾ ਕੋਮਾ ਦੇ ਵਿੱਚ। 22 ਨਵੰਬਰ 2015 ਨੂੰ ਉਹਦਾ ਹੋਇਆ ਸੀ, 3:45, 4:15 ਵਜੇ ਉਹਨੂੰ ਲੱਗੀ ਸੀ ਗੋਲੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਰਿਹਾ।
ਸਰ, ਗੱਲ ਕੀਤੀ ਜਾਵੇ, ਬਹੁਤ ਹੀ ਬਹਾਦਰੀ ਨਾਲ ਪਤਾ ਲੱਗਾ ਸੀ ਜੰਗ ਲੜੀ ਗਈ ਸੀ, ਕਿਉਂਕਿ ਜਦੋਂ ਗੋਲੀ ਵੀ ਲੱਗੀ ਸੀ ਉਸ ਤੋਂ ਬਾਅਦ ਵੀ ਕਹਿੰਦੇ ਹਿੰਮਤ ਨਹੀਂ ਹਾਰੀ ਸੀਗੀ, ਤਾਂ ਵੀ ਡਟ ਕੇ ਸਾਹਮਣਾ ਕੀਤਾ।
ਹਾਂਜੀ। ਨਹੀਂ ਜੀ, 8 ਸਾਲ, 8 ਸਾਲ ਲੜਦਾ ਰਿਹਾ ਆਪਣੀ ਬਿਮਾਰੀ ਨਾਲ।
ਉਹ ਲਾਸਟ ਸਟੇਟਸ ਕੀ ਸੀ ਉਹਦਾ ਸੈਂਟੈਂਸ?
ਹਾਂਜੀ।
Last status sentence
ਉਹਦਾ status ਜਿਸ ਦਿਨ ਉਹਨੂੰ ਗੋਲੀ ਲੱਗੀ ਆ,
ਮੋਬਾਈਲ ਤੇ।
ਮੈਨੂੰ ਨੈਚੁਰਲੀ ਉਹਦਾ ਮੋਬਾਈਲ ਦਿੱਤਾ ਮੁੰਡਿਆਂ ਨੇ ਕਿ ਇਹ ਸਾਹਿਬ ਦਾ ਮੋਬਾਈਲ ਆ। ਉਹਦਾ ਮੈਂ ਖੋਲ੍ਹ ਕੇ ਵੇਖਿਆ, WhatsApp ਦੇ ਵਿੱਚ ਸਟੇਟਸ ਸੀ ਉਹਦਾ, "I do not know how my story will end, but no one will say I gave up."
That was the status.
ਇਹਦੇ ਹਸਪਤਾਲ 'ਚ ਵੀ ਗੁਰੂ ਦਾ ਪਾਠ ਹਰ ਟਾਈਮ ਚੱਲਦਾ ਹੁੰਦਾ ਸੀ, ਇੱਕ ਪੋਜ਼ਿਟਿਵ ਵਾਈਬ ਹਮੇਸ਼ਾ ਰਹਿੰਦੀ ਸੀ।
ਨਹੀਂ ਜੀ, ਕਾਫੀ ਦੇਰ ਤੋਂ ਆਸਤਕ ਹੋ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਉਹਦਾ ਵਿਸ਼ਵਾਸ ਸੀ। ਗੁਰਬਾਣੀ ਕੀਤਿਆਂ ਬਗੈਰ ਸਵੇਰੇ ਉਹ ਆਪਣਾ ਨਿਤਨੇਮ ਕੀਤਿਆਂ ਬਗੈਰ ਉਹ ਸਵੇਰੇ ਬ੍ਰੇਕਫਾਸਟ ਤੱਕ ਨਹੀਂ ਸੀ ਕਰਦਾ। ਤੇ ਕੇਸ ਰੱਖੇ ਸੀ, ਕੇਸਾਧਾਰੀ ਸੀ, ਸ਼ਰਾਬ ਨਹੀਂ ਸੀ ਪੀਂਦਾ, ਮੀਟ ਨਹੀਂ ਸੀ ਖਾਂਦਾ, ਬੜਾ ਉਹ ਰਹਿਤ ਬਹਿਤ ਦਾ ਬੜਾ ਪੱਕਾ ਸੀ।
ਢਿੱਲੋਂ ਅਸੀਂ ਕੱਲ ਜਗਤਾਰ, ਵੀ ਆਰ ਕੋਰਸਮੇਟਸ, ਇੱਕੋ ਕੋਰਸ 'ਚ ਅਸੀਂ 70 'ਚ ਕਮਿਸ਼ਨ ਹੋਏ ਸੀ। ਇਸ ਬੱਚੇ ਨੂੰ ਅਸੀਂ ਛੋਟਿਆਂ ਤੋਂ ਦੇਖਿਆ, ਤੁਹਾਨੂੰ ਪਤਾ ਕਿ ਸਾਡੇ ਸਾਹਮਣੇ ਆ ਮੈਰਿਜਸ ਵਗੈਰਾ ਹੋਈਆਂ, ਪਰ ਇਹ ਪਹਿਲੇ ਸ਼ਾਰਟ ਸਰਵਿਸ ਗਿਆ, 14 ਸਾਲ ਇਹਨੇ ਸਰਵਿਸ ਕੀਤੀ, ਫਿਰ ਬਾਹਰ ਆ ਗਿਆ। ਮਨ ਸੀਗਾ, ਇਹਨੇ ਐਮਬੀਏ ਕੀਤੀ, ਐਲਐਲਬੀ ਕੀਤੀ, ਬਟ ਉਹ ਜਿਹੜਾ ਅੰਦਰ ਵਾਲਾ ਜਨੂਨ ਉਹ ਨਹੀਂ ਹਟ ਸਕਿਆ। ਫਿਰ ਕਹਿੰਦਾ ਮੈਂ ਅਫਸਰ ਬਣਨਾ। ਟੀਏ ਬਟਾਲੀਅਨ 'ਚ 40 45 ਸਾਲ ਤੱਕ ਅਫਸਰ ਬਣ ਸਕਦੇ ਬਾਹਰ ਵਾਲੇ, ਤੇ ਉੱਥੇ ਫਿਰ ਇਹ ਐਕਟਿਵ, ਅੱਜ ਕੱਲ੍ਹ ਟੀਏ ਬਟਾਲੀਅਨ ਬਹੁਤ ਐਕਟਿਵ ਹੈ। ਔਰ ਬਾਕੀ ਅਸੀਂ ਪੜ੍ਹਿਆ ਅਖਬਾਰ 'ਚ ਕਿੰਨਾ ਇਹਦਾ, ਕੱਲ ਦੇਖਿਆ ਵੀ ਸਟੇਟਸ ਐਂਡ 'ਚ ਵੀ ਜਿੱਦਾਂ ਪੁਰਾਣਾ ਨਾ ਦਿਲ ਮੰਗੇ ਮੋਰ, ਉਸ ਤਰ੍ਹਾਂ ਸੈਂਟੈਂਸ, ਮੈਨੂੰ ਪਤਾ ਨਹੀਂ ਮੇਰਾ ਐਂਡ ਕੀ ਹੋਏਗਾ, but nobody should think I gave up. ਇਦਾਂ ਦੀ ਸਪਿਰਿਟ, ਇਦਾਂ ਦਾ ਸਾਡਾ ਬੱਚਾ, ਅਸੀਂ ਇਹਨੂੰ ਦੇਖਦੇ ਰਹੇ ਹਾਂ ਜਦੋਂ ਸਰਵਿਸ ਵੀ ਸੀ ਔਰ ਕੋਮਾ 'ਚ ਤੇ ਦੇਖਦੇ ਸਾਡਾ ਬਹੁਤ।
ਕਿੰਨੇ ਬੱਚੇ ਨੇ ਇਹਨਾਂ?
ਦੋ ਬੇਟੀਆਂ ਜੀ।
ਦੋ ਬੇਟੀਆਂ ਨੇ।
ਸਰ, ਕੋਈ ਯਾਦ ਸਾਂਝੀ ਕਰਨਾ ਚਾਹੋਗੇ, ਕਿਉਂਕਿ ਦੇਸ਼ ਨੇ ਇੰਨਾ ਵੱਡੀ ਸ਼ਹਾਦਤ ਦਿੱਤੀ ਹੈਗੀ, ਤੁਹਾਡੇ ਨਾਲ ਯਾਦਾਂ ਹੋਣੀਆਂ ਉਹਨਾਂ ਦੀਆਂ?
ਯਾਦਾਂ ਅਸੀਂ ਛੋਟੇ ਹੁੰਦੇ ਦੇਖਿਆ, ਜਿੱਦਾਂ ਅਸੀਂ ਕੋਰਸਮੇਟ ਹਾਂ ਇਕੱਠੇ, ਅਸੀਂ ਮੈਰਿਜਸ ਆ, ਅਸੀਂ 70 ਚ ਕਮਿਸ਼ਨ ਹੋਏ ਸੀ ਸਾਰੇ। ਇੱਥੇ ਹੋਰ ਵੀ ਸਾਡੇ ਬ੍ਰਿਗੇਡੀਅਰ ਜਸਵਾਲ, ਕਰਨਲ ਕਾਹਲੋਂ, ਕਰਨਲ ਭਾਟੀਆ, ਅਸੀਂ ਸਾਰੇ ਹੈਗੇ ਪੰਜ ਸੱਤ ਆਪਣੇ ਕੋਰਸ ਦੇ। ਅਸੀਂ ਤਾਂ ਤੁਹਾਨੂੰ ਪਤਾ ਕਿ ਮੈਰਿਜਸ 'ਚ ਜਾਣਾ, ਬੱਚੇ ਜੰਮਦੇ ਆ, ਫਿਰ ਦੇਖਣਾ ਉਹ ਬੱਚਿਆਂ ਨੂੰ ਦੇਖਿਆ ਜਿਹੜੀ ਲੜਾਈ ਵਾਲਾ ਸਾਨੂੰ ਕਮਿਸ਼ਨ ਹੋਇਆ, ਸਾਨੂੰ ਬੜਾ ਅੱਛਾ ਲੱਗਾ ਵੀ ਸਾਡੀ ਐਂਟਰੀ ਜਿਹੜੀ ਸ਼ਾਰਟ ਸਰਵਿਸ ਐਂਟਰੀ ਹੈ ਆਫਸਰ ਟ੍ਰੇਨਿੰਗ ਸਕੂਲ ਮਦਰਾਸ ਤੋਂ, ਜਿੱਥੋਂ ਲੜਕੀਆਂ ਵੀ ਅਫਸਰ ਬਣ ਰਹੀਆਂ, ਤੇ ਉਹੀ ਹੈ ਯਾਦਾਂ। ਉਸ ਤੋਂ ਬਾਅਦ ਸਰਵਿਸ ਚੱਲ ਜਾਂਦੇ ਦੂਰ ਦੂਰ, ਫਿਰ ਜਦੋਂ ਆਹ ਕਾਂਡ ਹੋ ਗਿਆ, ਫਿਰ ਸਾਨੂੰ ਪਤਾ ਲੱਗਾ ਕਿ ਇੰਨੀ ਬਹਾਦਰੀ ਨਾਲ ਔਰ ਬਸ ਐਂਡ ਤੱਕ ਉਹਨੇ ਫਾਈਟ ਕੀਤੀ ਆਪਣੀ ਲਾਈਫ ਨਾਲ ਵੀ, 8 ਸਾਲ ਫਾਈਟ ਕੀਤੀ।